ਜਦੋਂ ਤੋਂ ਨਿੱਕੇ ਸਿੱਧੂ ਦੇ ਆਉਣ ਦੀ ਖਬਰ ਮਿਲੀ ਹੈ, ਹਰ ਪਾਸੇ ਖੁਸ਼ੀ ਦਾ ਮਾਹੌਲ ਹੈ। ਹਰ ਕੋਈ ਰੱਬ ਦਾ ਸ਼ੁਕਰਾਨਾ ਅਦਾ ਕਰ ਰਿਹਾ ਹੈ। ਵੱਡੇ ਵੱਡੇ ਕਲਾਕਾਰ ਉਹਨਾਂ ਨੂੰ ਵਧਾਈਆਂ ਦੇ ਰਹੇ ਨੇ। ਜਿੱਥੇ ਕੱਲ੍ਹ ਗੁਰਦਾਸ ਮਾਨ ਸਾਹਿਬ ਵਧਾਈ ਦੇਣ ਪਹੁੰਚੇ, ਉੱਥੇ ਹੀ ਅੱਜ Babbu maan ਦੇ ਵੱਲੋਂ ਵੀ ਇੱਕ ਪੋਸਟ ਪਾ ਕੇ ਪਰਿਵਾਰ ਨੂੰ ਵਧਾਈ ਦਿੱਤੀ ਗਈ ਹੈ। ਬਹੁਤ ਹੀ ਸੋਹਣੇ ਸ਼ਬਦਾਂ ਦੇ ਵਿੱਚ Babbu maan ਨੇ ਪੋਸਟ ਪਾਈ। ਉਹਨਾਂ ਨੇ ਲਿਖਿਆ ਕੀ ਹੈ, ਤੁਹਾਨੂੰ ਉਹ ਦੱਸਣਾ ਬੇਹੱਦ ਜ਼ਰੂਰੀ ਹੈ। Babbu maan ਨੇ ਪੋਸਟ ਉੱਤੇ ਲਿਖਿਆ ਹੈ, ਛੋਟੇ ਸਿੱਧੂ ਦੇ ਜਨਮ ਦਿਨ ਤੋਂ ਬਾਅਦ Babbu maan ਨੇ ਪੋਸਟ ਪਾਈ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਇੱਕ ਨਵੀਂ ਜ਼ਿੰਦਗੀ ਲਈ ਆਓ ਅਰਦਾਸ ਕਰੀਏ। ਸ਼ੁਭਦੀਪ ਦੇ ਪਰਿਵਾਰ ਨੂੰ ਮੁਬਾਰਕਾਂ, ਪਰਮਾਤਮਾ ਹਮੇਸ਼ਾ ਬੱਚੇ ਨੂੰ ਤੰਦਰੁਸਤੀ ਬਖਸ਼ੇ, ਲੰਬੀ ਉਮਰ ਹੋਵੇ। ਜੀ ਹਾਂ, ਇਹ ਪੋਸਟ, ਇਹ ਬੋਲ Babbu maan ਦੇ ਨੇ। ਕਾਬਲੇ ਜ਼ਿਕਰ ਹੈ ਕਿ ਲਗਾਤਾਰ ਵਿਵਾਦਾਂ ਦੇ ਵਿੱਚ ਵੀ ਰਹੇ ਨੇ। ਸਰਦਾਰ ਬਲਕੌਰ ਸਿੰਘ ਦੇ ਵੱਲੋਂ ਵੀ ਕਈ ਵਾਰ ਸਵਾਲ ਚੁੱਕੇ ਗਏ ਨੇ ਇਹਨਾਂ ਕਲਾਕਾਰਾਂ ਦੇ ਉੱਤੇ, ਹੋਮਲੈਂਡ ਦੇ ਵਿੱਚ ਜਿਹੜੇ ਰਹਿੰਦੇ ਨੇ ਉਹਨਾਂ ਕਲਾਕਾਰਾਂ ਦੇ ਉੱਤੇ। ਪਰ ਮੁੜ ਤੋਂ ਸਿੱਧੂ ਦੇ ਜਨਮ ਤੋਂ ਜਿਸ ਤਰੀਕੇ ਨਾਲ ਜਸਵਿੰਦਰ ਬਰਾੜ ਨੇ ਕਿਹਾ ਸੀ ਕਿ ਸ਼ੁਭ ਨਿੱਕੇ ਪੈਰੀ ਵਾਪਸ ਆਊਗਾ, ਉਹ ਨਿੱਕੇ ਪੈਰੀ ਹੁਣ ਵਾਪਸ ਆ ਗਿਆ। ਪਰ ਨਾਲ ਦੀ ਨਾਲ ਹੀ ਵਧਾਈਆਂ ਦਾ ਸਿਲਸਿਲਾ ਸ਼ੁਰੂ ਹੈ ਤੇ Babbu maan ਦੀ ਇਸ ਪੋਸਟ ਉੱਤੇ ਹੁਣ ਵੇਖਣਾ ਹੋਵੇਗਾ ਕਿ ਕਿਸ ਤਰੀਕੇ ਦਾ ਪਰਿਵਾਰ ਦੇ ਵੱਲੋਂ ਰਿਪਲਾਈ ਕੀਤਾ ਜਾਵੇਗਾ। ਵੈਸੇ ਪੂਰੇ ਪਰਿਵਾਰ ਦੇ ਵੱਲੋਂ ਪਹਿਲਾਂ ਹੀ ਇਹ ਕਿਹਾ ਗਿਆ ਕਿ ਕਰੋੜਾਂ ਅਰਦਾਸਾਂ ਕਬੂਲ ਹੋਈਆਂ ਨੇ ਜੋ ਅੱਜ ਸਿੱਧੂ ਦਾ ਛੋਟਾ ਭਰਾ ਘਰ ਆਇਆ। ਮੁੜ ਤੋਂ ਪਰਮਾਤਮਾ ਨੇ ਕੁੱਖ ਹਰੀ ਭਰੀ ਕਰੀ ਹੈ, ਪਰ ਨਾਲ ਹੀ ਨਾਲ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਇੱਕ ਜ਼ਰੂਰ ਪਰਮਾਤਮਾ ਨੇ ਇੱਕ ਇਸ਼ਾਰਾ ਦਿੱਤਾ ਹੈ ਕਿ ਤੁਸੀਂ ਕਿਸ ਤਰੀਕੇ ਨਾਲ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋ ਕੇ ਵੀ ਕਾਮਯਾਬ ਨਹੀਂ ਹੁੰਦੇ। ਹੁਣ ਹਰ ਕੋਈ ਇਹੀ ਦੁਆ ਕਰ ਰਿਹਾ ਹੈ ਕਿ ਛੋਟਾ ਸ਼ੁਭ ਵੀ ਵੱਡੇ ਸ਼ੁਭ ਦੇ ਵਾਂਗ ਹੋਰ ਵੀ ਉੱਚਾ ਨਾਮ ਰੌਸ਼ਨ ਕਰੇ, ਆਪਣੇ ਪਰਿਵਾਰ ਦਾ, ਆਪਣੇ ਪੰਜਾਬ ਦਾ ਅਤੇ ਉਹਨਾਂ ਸਾਰੇ ਹੀ ਲੋਕਾਂ ਦਾ ਸਾਥ ਦੇਵੇ ਜਿਵੇਂ ਕਿ ਵੱਡਾ ਸਿੱਧੂ ਦਿੰਦਾ ਹੁੰਦਾ ਸੀ। ਕਿਉਂਕਿ ਅਕਸਰ ਹੀ ਸਿੱਧੂ ਮੂਸੇਵਾਲਾ ਸਮਾਜ ਭਲਾਈ ਦੇ ਕੰਮ ਵੀ ਕਰਦਾ ਸੀ ਤੇ ਜਿਸ ਤਰੀਕੇ ਨਾਲ ਉਸਦੇ ਗਾਣੇ ਸੀ, ਬੇਬਾਕ ਬੋਲਦਾ ਸੀ, ਉਹ ਬੇਬਾਕ ਅੰਦਾਜ਼ ਦੇ ਕਾਰਨ ਹੀ ਸ਼ਾਇਦ ਉਸ ਨੂੰ ਇਹ ਜਿਹੜੀ ਕਾਤਲਾਂ ਦੇ ਵੱਲੋਂ ਉਸ ਦਾ ਕਤਲ ਕੀਤਾ ਗਿਆ ਸੀ। ਪਰ ਹੁਣ ਵੇਖਣਾ ਇਹ ਅਹਿਮ ਰਹੇਗਾ ਕਿ ਆਖਰਕਾਰ ਇਸ ਛੋਟੇ ਸ਼ੁਭ ਵਾਸਤੇ ਜਿਹੜੀਆਂ ਹਜ਼ਾਰਾਂ ਕਰੋੜਾਂ ਦੁਆਵਾਂ ਹੋਈਆਂ ਨੇ, ਹੁਣ ਵੀ ਲੋਕ ਲਗਾਤਾਰ ਦੁਆਵਾਂ ਕਰ ਰਹੇ ਨੇ, ਵਧਾਈਆਂ ਦੇ ਰਹੇ ਨੇ। ਘਰ ਦੇ ਵਿੱਚ ਵਧਾਈਆਂ ਦੇਣ ਵਾਲੇ ਦਾ ਤਾਂਤਾ ਲੱਗਿਆ ਹੋਇਆ, ਪੂਰਾ ਮੂਸਾ ਪਿੰਡ ਨੱਚ ਰਿਹਾ, ਗਾ ਰਿਹਾ, ਲੱਡੂ ਵੰਡ ਕੇ ਖੁਸ਼ੀ ਮਨਾ ਰਿਹਾ। ਸੋ ਲਗਾਤਾਰ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਜਾਰੀ ਹੈ ਤੇ ਉੱਥੇ ਹੀ Babbu maan ਦੇ ਵੱਲੋਂ ਪੋਸਟ ਪਾ ਕੇ ਵੀ ਪਰਿਵਾਰ ਨੂੰ ਵਧਾਈ ਦਿੱਤੀ ਗਈ ਹੈ ਤੇ ਪਰਮਾਤਮਾ ਦਾ ਸ਼ੁਕਰ ਅਦਾ ਕੀਤਾ ਗਿਆ। ਤੁਹਾਨੂੰ ਹੋਰ ਵੀ ਸਾਰੀ ਜਾਣਕਾਰੀ ਦੇਵਾਂਗੇ, ਤੁਸੀਂ ਜੁੜੇ ਰਹੋ Sach Bani News ਦੇ ਨਾਲ।